ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਥਾਨ ਦੇ ਉੱਤੇ ਅਸੀਂ ਗੱਲ ਕਰਦੇ ਹਾਂ, ਦਰਸ਼ਨ ਦਿਦਾਰੇ ਕਰ ਰਹੇ ਹਾਂ। ਇਸ ਇਸ ਸਥਾਨ ਦੇ ਬਾਨੀ ਸੱਚਖੰਡ ਵਾਸੀ ਸੰਤ ਬਾਬਾ ਨਛੱਤਰ ਸਿੰਘ ਜੀ, ਇਹ ਉਹਨਾਂ ਦਾ ਸਥਾਨ ਹੈ। ਤੇ ਵੱਲੋਂ ਗੁਰਦੁਆਰਾ ਸ਼ਹੀਦ ਬਾਬਾ ਤੇਗਾ ਸਿੰਘ ਜੀ ਚੰਦ ਪੁਰਾਣਾ, ਹਾਂਜੀ, ਉਹਨਾਂ ਦਾ ਸਥਾਨ ਹੈ। ਇਹ ਬਹੁਤ ਕੁਛ ਜਾਣਕਾਰੀ ਮਿਲਦੀ ਆ। ਦੇਖੋ, ਇਹ ਸਭ ਪੁਰਾਣੇ ਇਤਿਹਾਸ ਦੇ ਵਿੱਚ, ਜਦੋਂ ਪੁਰਾਣੇ ਸਮੇਂ ਦੇ ਵਿੱਚ ਜਦੋਂ ਖਾਲਸਿਆਂ ਦੀਆਂ ਜੰਗਾਂ ਚੱਲਦੀਆਂ ਸੀ, ਉਦੋਂ ਸਾਰਾ ਕੁਛ ਹੀ ਇੱਥੇ ਸੁਸ਼ੋਭਿਤ ਹੈ ਸਾਰਾ ਕੁਛ। ਇਹ ਦੇਖ ਲਓ, ਆਹ ਪੁਰਾਣੀ ਤੋਪ ਕਿਸ ਤਰ੍ਹਾਂ ਜੰਗਾਂ ਦੇ ਵਿੱਚ ਜਨਾ ਇਹ ਇਸਤੇਮਾਲ ਕਰਦੇ ਸੀ। ਤੇ ਪੰਛੀ ਸਾਰੇ ਇਸ ਵਕਤ ਜਿਹੜੇ ਸਾਰੇ ਆਸੇ ਪਾਸੇ ਵਿਖਾਏ ਗਏ ਆ। ਹੁਣ ਅਗਲੀ ਜਾਣਕਾਰੀ ਫੇਰ ਸਾਂਝੀ ਕਰਾਂਗੇ ਕਿਸੇ ਬੰਨੇ।